ਵਾਹਿਗੁਰੂ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਸੋ ਭਗਤਾਂ ਤੇ ਸੰਸਾਰੀਆਂ 'ਚ ਕੀ ਫਰਕ ਹੈ? ਸੋ ਹਜ਼ਾਰਾਂ ਸਾਲਾਂ ਤੋਂ ਪਹਿਲੋਂ ਹੀ ਪਸ਼ੂ ਐਂ ਹੀ ਰਹਿ ਰਹੇ ਸੀ, ਐਂ ਹੀ ਉਹਨਾਂ ਦੀਆਂ ਖੁੱਡਾਂ ਸੀ, ਐਂ ਹੀ ਆਲ੍ਹਣੇ। ਕੁਛ ਖਾਣ ਪੀਣ ਬਦਲਿਆ? ਕੋਈ ਰਹਿਣ ਸਹਿਣ ਨਹੀਂ। ਸੋ ਜਿੰਨਾ ਵਿਕਾਸ ਕੀਤਾ ਹੈ, ਮਨੁੱਖ ਨੇ ਕੀਤਾ ਹੈ। ਵਿਕਾਸ ਵੀ ਕੀਤਾ ਹੈ, ਵਿਨਾਸ਼ ਵੀ ਕੀਤਾ ਹੈ। ਸੋ ਇਹ ਇੱਕ ਰੁੱਖ ਸੌ ਸੁੱਖ, ਇਹ ਰੁੱਖ ਵਾਂਗੂ ਸਾਡੀ ਜ਼ਿੰਦਗੀ ਹੈ, ਬੀਜ ਹੈ ਪਹਿਲੋਂ। ਦਾਲ ਬਣਿਆ ਬੀਜ, ਉੱਗੇਗਾ, ਹੋ ਸਕਦਾ ਉੱਗ ਜੇ। ਦਲੀਆ ਬਣਿਆ, ਆਟਾ ਬਣਿਆ। ਸੋ ਇਹ ਜਿੰਨਾ ਮਨੁੱਖ ਸਿਆਣਾ ਹੋਏਗਾ, ਓਨਾ ਦੁਖੀ ਹੋਏਗਾ। ਇਹ ਪਸ਼ੂ ਬੇਸਮਝ ਕਰਕੇ ਦੁੱਖ ਨਹੀਂ ਮੰਨਦਾ। ਸੋ ਇਹ ਹਜ਼ਾਰਾਂ ਸਾਲਾਂ ਤੋਂ ਉੱਦਾਂ ਹੀ ਰਹਿ ਰਹੇ ਹਨ। ਉਦੋਂ ਵੀ ਘਾਸ ਖਾਂਦੇ ਸੀ, ਹੁਣ ਵੀ ਘਾਸ ਖਾਂਦੇ ਹਨ। ਸੋ ਇਹ ਸ਼ੇਰ ਨੇ ਖਾਣਾ ਬਦਲ ਲਿਆ? ਨਹੀਂ, ਪਹਿਲਾਂ ਵੀ ਕੱਚਾ ਮਾਸ ਖਾਂਦਾ ਸੀ। ਖੇ ਸ਼ੇਰ ਦਾ ਮਾਸ ਖਾਣਾ ਹੀ ਧਰਮ ਹੈ। ਅਸੀਂ ਨਾ ਜੇ ਸਮਝ ਹੈ ਮੇਲੇ 'ਚ ਇਕੱਲੇ ਹਾਂ। ਸੋ ਬਿਨ ਸਮਝੋ ਮੇਲੇ 'ਚ ਵੀ ਇਕੱਲੇ ਹਾਂ। ਆਪਣੇ ਆਪ ਨੂੰ ਫੀਲਿੰਗ ਕਰਨੀ ਪਏਗੀ, ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ। ਕਹਿੰਦੇ ਸਾਰਾ ਪਰਮੇਸ਼ਰ ਕਰਦਾ, ਉਹਦੇ ਬਿਨਾਂ ਪੱਤਾ ਨਹੀਂ ਹਿੱਲਦਾ। ਫਿਰ ਜੋ ਜੋ ਹੋ ਰਿਹਾ ਹੈ ਠੀਕ ਹੈ, ਫਿਰ ਕਿਹਨੂੰ ਦੁੱਖੜਾ ਸੁਣਾਈਏ ਜਦੋਂ ਉਹਦੇ ਬਿਨਾਂ ਪੱਤਾ ਹੀ ਨਹੀਂ ਹਿੱਲਦਾ। ਕਰੀ ਜਾ, ਰੁੱਖ ਵੱਢੀ ਜਾ, ਪ੍ਰਦੂਸ਼ਣ ਕਰੀ ਜਾ, ਸੋ ਕਰੀ ਜਾ ਫਿਰ ਤੂੰ।
ਇਹ ਰੰਗ ਹੱਸੈ, ਰੰਗ ਰੋਵੈ, ਚੁੱਪ ਵੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਹ। ਸੋ ਮੁਹਤਾਜੀ ਕਾਹਦੀ ਹੈ? ਆਪਣੇ ਪੈਰਾਂ ਤੇ ਖੜਨਾ ਪਏਗਾ। ਸੋ ਝੁਕਿਆ ਹੋਇਆ, ਜਿਹਨੂੰ ਫਲ ਲੱਗਾ ਹੈ, ਉਹ ਝੁਕਿਆ ਹੈ, ਨੀਵਾਂ ਹੈ। ਜੋ ਆਕੜਦਾ ਹੈ, ਉਹ ਹਨੇਰੀ ਝੱਖੜ ਪਹਿਲੇ ਬੁੱਲੇ ਜਾਏਗਾ ਉਹ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਕਈ ਇਹ ਤਿੰਨ ਤਰ੍ਹਾਂ ਦੀਆਂ ਸ਼੍ਰੇਣੀਆਂ ਮਨੁੱਖ। ਇੱਕ ਦੇਵਤੇ ਹਨ ਜੋ ਮਨ ਨਾਲ ਚੱਲਦੇ ਹਨ, ਮਨ ਨਾਲ ਸਾਰੀ ਖੇਡ ਹੈ। ਅਸੀਂ ਸਰੀਰ ਨਾਲ ਸਮਝਦੇ ਹਾਂ, ਸੋ ਕੈਲਕੂਲੇਸ਼ਨ ਕਰਦੇ ਹਾਂ, ਹਿਸਾਬ ਕਿਤਾਬ ਲਾਉਂਦੇ ਹਾਂ। ਠੀਕ ਹੈ, ਹਿਸਾਬ ਕਿਤਾਬ ਲਾਣਾ ਹੈ, ਜੋ ਹੋ ਰਿਹਾ ਠੀਕ ਹੈ, ਜੋ ਇੱਕ ਮਿੰਟ ਸਕਿੰਟ ਪਿੱਛੇ ਲੰਘ ਗਿਆ ਠੀਕ ਸੀ। ਆਪਣਾ ਉਦਮ ਕਰਨਾ ਹੈ, ਪ੍ਰਸ਼ਾਦ ਲੈਣ ਲਈ ਹੱਥ ਅੱਗੇ ਕਰਨਾ ਹੈ। ਜੇ ਹੱਥ ਪਿੱਛੇ ਨਹੀਂ, ਪੁੱਠੇ ਬਰਤਨ 'ਚ ਵੀ ਕੁਛ ਨਹੀਂ ਪੈਣਾ। ਖੋਪਰੀ ਸਾਡੀ ਪੁੱਠੀ ਹੈ। ਜਾਤ ਜਨਮ ਨ ਪੂਛੀਐ, ਸੱਚ ਕਰ ਲੇਹੁ ਬਤਾਏ। ਸੋ ਪਰਮੇਸ਼ਰ ਦੇ ਜਦੋਂ ਜਾਤ ਨਹੀਂ, ਰੰਗ ਨਹੀਂ, ਰੂਪ ਨਹੀਂ, ਮਾਤਾ ਨਹੀਂ, ਪਿਤਾ ਨਹੀਂ, ਆਪਣੇ ਆਪ ਜਨਮਿਆ ਹੈ। ਅਸੀਂ ਵੀ ਉਹਦੀ ਸੰਤਾਨ ਹਾਂ, ਸ਼ੈਤਾਨ ਨਹੀਂ ਬਣਨਾ। ਸੋ ਜੇ ਉਹਦੇ ਬਿਨਾਂ ਪੱਤਾ ਨਹੀਂ ਹਿਲਦਾ, ਫਿਰ ਤੇ ਖੇਡ ਖਤਮ ਹੈ। ਜੇ ਉਹ ਕਰ ਰਿਹਾ ਹੈ ਨਹੀਂ, ਇਹ ਆਪਣੇ ਆਪ ਨੂੰ ਸਮਝਣਾ ਪਏਗਾ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਕੋਈ ਵੀ ਉਸਤਾਦ ਤੋਂ ਬਿਨਾਂ ਕੋਈ ਕੰਮ ਨਹੀਂ ਸਿੱਖਿਆ ਜਾਣਾ। ਇਹ ਬੇਸੁਰਾ ਵਾਜਾ ਜਾਂ ਖਰਾਬ ਵਾਜਾ, ਸੁਰ ਨਹੀਂ ਨਿਕਲਣੀ। ਸੋ ਸਾਡੀ ਜ਼ਿੰਦਗੀ ਇਹ ਬੇ ਇਹ ਖਰਾਬ ਹੋਏ ਵਾਜੇ ਵਾਂਗੂ ਹੈ, ਨਹੀਂ ਸੁਰ, ਨਹੀਂ ਰਾਗ ਚੱਲੇਗਾ, ਤਾਂ ਹੀ ਅਸੀਂ ਦੁਖੀ ਹਾਂ। ਗੁਰੂ ਕੋਲ ਹਨ ਜੁਗਤ ਭੁਗਤ ਮੁਕਤ, ਸਭ ਕੁਛ ਗੁਰੂ ਘਰ ਹੈ। ਹੱਸਦਿਆਂ ਖੇਡਦਿਆਂ ਖਾਂਦਿਆਂ ਪੀਂਦਿਆਂ ਜਿਉਂਦੇ ਮੁਕਤ ਹੋਣਾ ਹੈ। ਇਹ ਸਾਰੀ ਮਨ ਦੀ ਖੇਡ ਹੈ। ਠੀਕ ਹੈ, ਤਨ ਵੀ ਚਾਹੀਦਾ ਹੈ, ਤਨ ਪੇਟੇ ਵਾਂਗੂ ਹੈ। ਤਨ ਮਨ ਧਨ ਇਹ ਸਾਡਾ ਹੈ ਹੀ ਨਹੀਂ। ਸੋ ਕੀ ਗੁਰੂ ਨੂੰ ਦਈਏ, ਕੀ ਪਰਮੇਸ਼ਰ ਨੂੰ ਭੇਟ ਕਰੀਏ, ਜੋ ਸਾਡੇ ਔਗਣ ਹਨ, ਜੋ ਹਉਮੈ ਹੈ। ਕਹਿੰਦਾ ਮੈਂ ਹੰਕਾਰ ਨਹੀਂ ਕਰਦਾ, ਇਹਦੇ ਪਿੱਛੇ ਵੀ ਹੰਕਾਰ ਦਾ ਹੱਥ ਹੈ। ਸੋ ਕਹਿੰਦੇ ਮੈਂ ਹਉਮੈ ਨਹੀਂ ਕਰਦਾ। ਇਹ ਕਾਮ, ਕ੍ਰੋਧ, ਮੋਹ, ਹੰਕਾਰ ਇਹ ਸਾਡੀ ਤਾਕਤ ਹੈ। ਲਾਲ ਲਕੀਰ ਤੋਂ ਅੱਗੇ ਇਹ ਸਾਨੂੰ ਬਿਨ ਪਾਣੀ ਤੋਂ ਡੋਬ ਦੇਗੀ। ਸੋ ਖੁੱਡ ਕੁੱਟਿਆ ਇਹ ਸੱਪ ਨਹੀਂ ਮਰਨਾ। ਇਹ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦੇ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਭਗਤ ਤੇ ਸੰਸਾਰੀਆਂ 'ਚ ਕੀ ਫਰਕ ਹੈ? ਸੋ ਭਗਤ ਵੀ ਮਿਹਨਤ ਕਰਦੇ ਹਨ, ਆਸਾਂ ਨਹੀਂ ਰੱਖਦੇ। ਸੋ ਫਲ ਤੇ ਮਿਲੇਗਾ, ਪਰਮੇਸ਼ਰ ਕਿਸੇ ਨਾਲ ਧੋਖਾ ਨਹੀਂ ਕਰਦਾ। ਸੋ ਉਦਮ ਕਰਨਾ ਹੈ, ਫਿਰ ਅਸੀਂ ਦੁਖੀ ਨਾ ਹੋਵਾਂਗੇ। ਜਿਹਦੀ ਖੇਤੀ ਜਿੱਥੇ ਪਾਣੀ ਆਉਂਦਾ ਹੈ, ਬਾੜ੍ਹ ਆਉਂਦਾ ਹੈ, ਉਹ ਕਹਿੰਦਾ ਰੱਬ ਰੱਬ ਆਸਰੇ ਆ, ਮਿਹਨਤ ਕਰਦਾ ਹੈ, ਮਾਰ ਚਾਹੇ ਰੱਖ। ਸਾਡੇ ਦੋ ਦੋ ਬਰਕ ਪਸ਼ੂ ਵੀ ਮਾਰ ਜੇ ਨਾ, ਅਸੀਂ ਡਾਂਗਾ ਕੱਢ ਲੈਂਦੇ ਹਾਂ, ਸ੍ਰੀ ਸਾਹਿਬ ਬੰਦੂਕਾਂ, ਤੂੰ ਕਿਵੇਂ ਮੇਰਾ ਮਰਲਾ ਫਸਲ ਦਾ ਖਰਾਬ ਕਰਤਾ। ਉਹਦਾ ਵੱਡਾ ਦਿਲ ਹੋ ਜਾਂਦਾ ਹੈ। ਸੋ ਮਾਫ ਕਰਨਾ, ਦਿਲ ਕਰਨਾ ਪਏਗਾ। ਜੇ ਅਸੀਂ ਕਿਸੇ ਨੂੰ ਕਿਸੇ ਤੋਂ ਕੌੜਾ ਨਹੀਂ ਸੁਣ ਸਕਦੇ, ਕਿਸੇ ਨੂੰ ਵੀ ਨਹੀਂ ਕੌੜਾ ਬੋਲਣਾ। ਸੋ ਜੇ ਤੇਰਾ ਦਿਲ ਦੁਖਦਾ ਹੈ, ਹਿਰਦੇ 'ਚ ਹੈ ਪਰਮੇਸ਼ਰ। ਸੋ ਦੂਸਰੇ ਦਾ ਹਿਰਦਾ ਦੁਖੀ ਨਹੀਂ ਕਰਨਾ। ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਫਿਰ ਤੂੰ ਜ਼ਿੰਦਗੀ 'ਚ ਪਰੇਸ਼ਾਨ ਨਾ ਹੋਏਗਾ। ਦੁੱਖ ਆਉਣਗੇ, ਪਰੇਸ਼ਾਨੀ ਆਉਣਗੀਆਂ, ਪਰ ਅੱਗੇ ਵਧਣਾ ਹੈ। ਸਿਆਣਾ ਬੰਦਾ ਇਹ ਬਹੁਤ ਦੁੱਖ ਮਨਾਉਂਦਾ ਹੈ, ਪਸ਼ੂ ਦੁੱਖ ਮਨਾਉਂਦਾ ਨਹੀਂ। ਸੋ ਕੁਛ ਪਸ਼ੂ ਵੀ ਸਿਆਣੇ ਹੁੰਦੇ ਹਨ। ਪੰਜ ਪਰਸੈਂਟ ਘੋੜੇ, ਹਾਥੀ, ਇਹ ਗਾਂ, ਮੋਰ, ਇਹ ਕੁੱਕਰ, ਸੋ ਪੰਜ ਪਰਸੈਂਟ ਹਨ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਹ ਘੋੜੇ ਦੀ ਸਵਾਰੀ ਤੇ ਜਾ ਰਹੇ ਸੀ। ਘੋੜਾ ਰੁਕ ਗਿਆ, ਅੱਗੇ ਨਹੀਂ ਜਾ ਰਿਹਾ। ਪਤਾ ਲੱਗਾ ਦੋ ਸਾਲ ਪਹਿਲੋਂ ਇੱਥੇ ਤੰਬਾਕੂ ਬੀਜਿਆ ਸੀ। ਇੰਨੀ ਸਮਝ ਹੈ। ਪਿਛਾਂਹ ਨੂੰ ਮੋੜਿਆ, ਥੱਲੇ ਉਤਰੇ, ਦੇਖਿਆ ਕੀ ਹੈ, ਪੈਰ 'ਚ ਤੇ ਨਹੀਂ ਕੁਛ ਲੱਗਿਆ। ਪਿਛਾਂਹ ਨੂੰ ਚੱਲ ਪਿਆ, ਅਗਾਂਹ ਨਾ ਜਾਏ। ਇਹ ਪਹਿਲੋਂ ਤੰਬਾਕੂ ਬੀਜਿਆ ਸੀ। ਇੰਨੇ ਇਹ ਪੰਜ ਪਰਸੈਂਟ ਸਮਝਦਾਰ ਹਨ ਜਾਨਵਰ ਪਸ਼ੂ ਵੀ। ਸੋ ਇਹ ਸਾਰੇ ਬੰਦੇ ਥੋੜ੍ਹਾ ਸਮਝਦਾਰ ਹਨ। ਸੋ ਬਿਨ ਸਮਝ ਤੋਂ ਅਸੀਂ ਵੀ ਪਸ਼ੂ ਹਾਂ, ਦੋ ਲੱਤਾਂ ਵਾਲੇ, ਪੂਛਾਂ ਵਾਲੇ, ਸਿੰਗ ਮਾਰਦੇ ਹਾਂ। ਸੋ ਪਰਮੇਸ਼ਰ ਕਾਨੂੰਨ ਰੂਪ ਹੈ, ਸੱਚ ਰੂਪ ਹੈ, ਸਦੀਆਂ ਤੋਂ ਸੱਚ ਹੈ ਜੀ।
ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਦੇਗ ਤੇਗ ਫਤਿਹ।